ਸਿੱਧੂ ਮੂਸੇਵਾਲੇ ਨੂੰ ਗਿਆਂ ਨੂੰ ਸਾਡੇ ਕੋਲੋਂ 3 ਸਾਲ ਹੋ ਚੁੱਕੇ ਨੇ ਅਤੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਰਿਕਾਰਡ ਬਣ ਵੀ ਰਹੇ ਨੇ ਅਤੇ ਰਿਕਾਰਡ ਟੁੱਟ ਵੀ ਰਹੇ ਨੇ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਬੀਤੇ ਦਿਨੀ ਇੰਸਟਾਗ੍ਰਾਮ ਦੇ ਉੱਪਰ 16 ਮਿਲੀਅਨ ਫਾਲੋਅਰਸ ਪੂਰੇ ਹੋ ਚੁੱਕੇ ਨੇ ਅਤੇ ਇਹ ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ 16 ਮਿਲੀਅਨ ਫਾਲੋਅਰ ਪੂਰੇ ਆਰਗੈਨਿਕ ਨੇ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਅਕਾਊਂਟ ਦੇ ਉੱਪਰ ਇਹ 16 ਮਿਲੀਅਨ ਫਾਲੋਅਰਜ਼ ਐਨੇ ਜ਼ਿਆਦਾ ਰੀਅਲ ਨੇ ਕਿ ਉਹਨਾਂ ਦੀ ਰੀਚ 30 ਮਿਲੀਅਨ ਵਾਲੇ ਕਿਸੇ ਸਿੰਗਰ ਦੇ ਅਕਾਊਂਟ ਤੋਂ ਵੀ ਉੱਪਰ ਚੱਲ ਰਹੀ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਬਾਈ ਦੇ Spotify streams ਦੀ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੇ ਇੱਕ ਨਵਾਂ ਰਿਕਾਰਡ ਸੈੱਟ ਕਰ ਦਿੱਤਾ ਹੈ ਪੂਰੇ ਭਾਰਤ ਅਤੇ ਦੁਨੀਆ ਦੇ ਵਿੱਚ। ਦਰਅਸਲ ਦੋਸਤੋ, ਸਿੱਧੂ ਮੂਸੇਵਾਲਾ ਬਾਈ ਭਾਰਤ ਦਾ ਪਹਿਲਾ ਐਸਾ ਰੈਪਰ ਬਣ ਚੁੱਕਾ ਹੈ ਜਿਸ ਨੇ ਆਪਣੇ Spotify ਦੇ ਉੱਪਰ 5.6 ਬਿਲੀਅਨ ਸਟ੍ਰੀਮਜ਼ ਪੂਰੀਆਂ ਕਰ ਲਈਆਂ ਹੋਣ ਅਤੇ ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਬਾਈ ਨੇ ਭਾਰਤ ਦੇ ਵੱਡੇ ਵੱਡੇ ਰੈਪਰਾਂ ਨੂੰ ਪਛਾੜ ਦਿੱਤਾ ਹੈ ਅਤੇ ਆਪਣੀ ਨੰਬਰ 1 ਉੱਪਰ ਪੋਜੀਸ਼ਨ ਪੱਕੀ ਕਰ ਲਈ ਹੈ। ਅਤੇ ਦੋਸਤੋ, ਇਸ ਦੇ ਵਿੱਚ ਸਿੱਧੂ ਆਰਮੀ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਉਹ ਸਿੱਧੂ ਮੂਸੇਵਾਲੇ ਨੂੰ ਹਰ ਇੱਕ ਥਾਂ ਦੇ ਉੱਪਰ ਪ੍ਰਮੋਟ ਕਰਦੇ ਨੇ। ਅਤੇ ਦੋਸਤੋ, ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਬਾਈ ਦੇ ਕੱਟੜ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਕਮੈਂਟ ਬਾਕਸ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।